ਅੰਮ੍ਰਿਤ*ਪਾਲ ਸਿੰਘ ਦੇ ਮਾਮਲੇ ਦੇ ਉੱਤੇ ਉਹਨਾਂ ਦੇ ਸਾਥੀਆਂ ਦੇ ਉੱਤੇ ਜਿਹੜੀ NSA ਹੈ ਉਹਨੂੰ ਹਟਾਇਆ ਜਾ ਰਿਹਾ ਹੈ। ਕਿਹਦੇ ਕਿਹਦੇ ਉੱਤੇ NSA ਹੈ ਜਿਹੜੀ ਉਹ ਹਟਾਈ ਜਾ ਰਹੀ ਹੈ ਤੇ ਖਾਸ ਤੌਰ ਦੇ ਉੱਤੇ ਜੇਕਰ ਆਪਾਂ ਅੰਮ੍ਰਿਤ*ਪਾਲ ਸਿੰਘ ਦੀ ਗੱਲ ਕਰੀਏ?
ਤੀਜੀ ਵਾਰ ਕੋਈ ਨਹੀਂ ਲਾਈ ਗਈ ਨਵੀਂ ਤੇ ਦੂਸਰੀ NSA ਖਤਮ ਹੋਣ ਜਾ ਰਹੀ ਹੈ, ਤਾਂ ਉਹਨਾਂ ਨੂੰ ਜਿਹੜੇ ਕੋਈ ਹੋਰ ਪਰਚੇ ਆ ਉਹਨਾਂ ਦੇ ਉੱਪਰ, ਕੋਈ ਅਜਨਾਲਾ ਪੁਲਿਸ ਸਟੇਸ਼ਨ ਇੰਸੀਡੈਂਟ ਵਗੈਰਾ, ਉਹਨਾਂ 'ਚ ਅਰੈਸਟ ਪਾ ਕੇ ਜੋ ਉੱਥੇ ਜਿਵੇਂ 18 ਮਾਰਚ ਨੂੰ ਚਾਰ ਸਾਥੀਆਂ ਦੀ ਸਮਾਪਤ ਹੋ ਰਹੀ ਹੈ ਜੀ, ਤਾਂ ਉੱਥੋਂ ਅਰੈਸਟ ਪਾ ਕੇ ਉਹਨਾਂ ਨੂੰ ਇੱਥੇ ਲੈ ਕੇ ਆ ਰਹੇ ਆ ਜੀ। ਸਾਰੇ ਜਿਹੜੇ ਦਸੋਂ ਦਸੋਂ ਸਿੰਘ ਨੇ ਛੇਤੀ ਪੰਜਾਬ ਦੀ ਧਰਤੀ ਤੇ ਆਉਣਗੇ ਜੀ।
ਪੰਜਾਬ ਜਲਦੀ ਆ ਸਕਦੇ ਨੇ ਇਹਨਾਂ ਸਾਥੀਆਂ ਦੇ ਵਾਂਗ?
ਛੇਤੀ ਜੀ, ਛੇਤੀ ਜੀ, 2-4 ਮਹੀਨਿਆਂ ਦੀ, 2-4 ਮਹੀਨੇ ਕੀ, ਡੇਢ ਮਹੀਨੇ ਦੀ ਗੱਲ ਰਹਿ ਗਈ ਜੀ 24 ਅਪ੍ਰੈਲ ਤੋਂ ਬਾਅਦ ਜੀ।
ਤੇ ਅਜਨਾਲਾ ਮਾਮਲਾ ਕਿੰਨਾ ਕੁ ਸਟਰੋਂਗ ਕਰ ਸਕਦੀ ਹੈ ਪੰਜਾਬ ਸਰਕਾਰ, ਜੇਕਰ ਹੁਣ ਪੰਜਾਬ ਸ਼ਿਫਟ ਹੋ ਹੀ ਰਹੇ ਨੇ?
ਆਹੀ ਕੁਛ ਨਹੀਂ, ਜਦੋਂ ਭਾਈ ਅੰਮ੍ਰਿਤ*ਪਾਲ ਸਿੰਘ ਨੇ ਕਿਸੇ ਨੂੰ ਡਾਂਗ ਤੱਕ ਨਹੀਂ ਮਾਰੀ ਜੀ, ਤਾਂ 307 ਕਿਵੇਂ ਬਣ ਜੂਗੀ ਜੀ?
ਅੰਮ੍ਰਿਤ*ਪਾਲ ਸਿੰਘ ਤੇ ਉਸਦੇ ਸਾਥੀਆਂ ਨੂੰ ਲੈ ਕੇ ਨਵੀਂ ਅਪਡੇਟ ਲਗਾਤਾਰ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤ*ਪਾਲ ਸਿੰਘ ਦੇ ਸਾਥੀਆਂ ਦੇ ਉੱਤੇ ਲੱਗੀ ਹੋਈ NSA ਨੂੰ ਹਟਾ ਦਿੱਤਾ ਗਿਆ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਜਲਦ ਪੰਜਾਬ ਹੈ ਜਿਹੜਾ ਉਹ ਸ਼ਿਫਟ ਕੀਤਾ ਜਾ ਰਿਹਾ ਹੈ। ਕੁਝ ਹੀ ਸਮੇਂ ਦੇ ਵਿੱਚ ਇਹ ਸਾਰਾ ਕੁਝ ਇੱਥੇ ਸਾਹਮਣੇ ਆਇਆ ਤੇ ਇਸ ਦੇ ਵਿੱਚ ਜਿਹੜੀ ਹੋਰ ਜਾਣਕਾਰੀ ਹੈ, ਵਧੇਰੇ ਜਾਣਕਾਰੀ ਉਹਨਾਂ ਦੇ ਵਕੀਲ ਤੋਂ ਅਸੀਂ ਹਾਸਲ ਕਰਾਂਗੇ। ਪੂਰਾ ਮਾਮਲਾ ਕੀ ਹੈ, ਇਸ ਸੰਬੰਧ ਦੇ ਵਿੱਚ ਜਿਹੜੀ ਜਾਣਕਾਰੀ ਹੈ ਉਹ ਇੱਥੇ ਹਾਸਲ ਕਰਦੇ ਹਾਂ। ਸਾਡੇ ਨਾਲ ਇਸ ਵੇਲੇ ਦੇ ਉੱਤੇ ਐਡਵੋਕੇਟ ਇਮਾਨ ਸਿੰਘ ਖਾਰਾ ਜੁੜੇ ਹੋਏ ਨੇ। ਖਾਰਾ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੁਣ ਤੱਕ ਇਸ ਵੇਲੇ ਦੇ ਉੱਤੇ ਸਾਹਮਣੇ ਆ ਰਿਹਾ ਹੈ ਕਿ ਅੰਮ੍ਰਿਤ*ਪਾਲ ਸਿੰਘ ਦੇ ਮਾਮਲੇ ਦੇ ਉੱਤੇ ਉਹਨਾਂ ਦੇ ਸਾਥੀਆਂ ਦੇ ਉੱਤੇ ਜਿਹੜੀ NSA ਹੈ ਉਹਨੂੰ ਹਟਾਇਆ ਜਾ ਰਿਹਾ ਹੈ। ਕਿਹਦੇ ਕਿਹਦੇ ਉੱਤੇ NSA ਹੈ ਜਿਹੜੀ ਉਹ ਹਟਾਈ ਜਾ ਰਹੀ ਹੈ ਤੇ ਖਾਸ ਤੌਰ ਦੇ ਉੱਤੇ ਜੇਕਰ ਆਪਾਂ ਅੰਮ੍ਰਿਤ*ਪਾਲ ਸਿੰਘ ਦੀ ਗੱਲ ਕਰੀਏ?
ਦੇਖੋ ਜੀ, ਜਿਹੜੇ ਭਾਈ ਅੰਮ੍ਰਿਤ*ਪਾਲ ਸਿੰਘ ਤੇ ਉਹਨਾਂ ਦੇ ਸਮੇਤ 10 ਸਾਥੀ ਨੇ ਡਿਬਰੂਗੜ੍ਹ ਦੀ ਅਸਾਮ ਜੇਲ੍ਹ ਦੇ ਵਿੱਚ ਜੀ, ਉਹਨਾਂ ਤੋਂ ਜਿਹੜੇ 8 ਸਾਥੀ ਨੇ ਉਹਨਾਂ ਦੀ ਜਿਹੜੀ NSA naturally ਖਤਮ ਹੋ ਰਹੀ ਹੈ ਜੀ। ਜੋ ਇਹਨਾਂ ਨੇ ਸਾਲ-ਸਾਲ ਕਰਕੇ ਦੋ ਵਾਰ ਲਾਈ ਸੀ ਨਾ ਜੀ, ਤਾਂ ਤੀਜੀ ਵਾਰ ਜੋ ਸਾਨੂੰ ਖਬਰ ਮਿਲ ਰਹੀ ਹੈ ਮੀਡੀਆ ਅਦਾਰਿਆਂ ਤੋਂ ਵੀ ਤੀਜੀ ਵਾਰ ਕੋਈ ਨਹੀਂ ਲਾਈ ਗਈ ਨਵੀਂ ਤੇ ਦੂਸਰੀ NSA ਖਤਮ ਹੋਣ ਜਾ ਰਹੀ ਹੈ, ਤਾਂ ਉਹਨਾਂ ਨੂੰ ਜਿਹੜੇ ਕੋਈ ਹੋਰ ਪਰਚੇ ਆ ਉਹਨਾਂ ਦੇ ਉੱਪਰ, ਕੋਈ ਅਜਨਾਲਾ ਪੁਲਿਸ ਸਟੇਸ਼ਨ ਇੰਸੀਡੈਂਟ ਵਗੈਰਾ, ਉਹਨਾਂ 'ਚ ਅਰੈਸਟ ਪਾ ਕੇ ਜੋ ਉੱਥੇ ਜਿਵੇਂ 18 ਮਾਰਚ ਨੂੰ ਚਾਰ ਸਾਥੀਆਂ ਦੀ ਸਮਾਪਤ ਹੋ ਰਹੀ ਹੈ ਜੀ, ਤਾਂ ਉੱਥੋਂ ਅਰੈਸਟ ਪਾ ਕੇ ਉਹਨਾਂ ਨੂੰ ਇੱਥੇ ਲੈ ਕੇ ਆ ਰਹੇ ਆ ਜੀ।
ਜੀ, ਤੇ ਇਹਨਾਂ ਦੇ ਵਿੱਚ ਕੌਣ-ਕੌਣ ਹੈ ਜਿਹਦੀ ਕਿ NSA ਹੁਣ ਇਸ ਵੇਲੇ ਦੇ ਉੱਤੇ ਨਹੀਂ ਖਤਮ ਹੋ ਰਹੀ? ਕਿਉਂਕਿ ਜੇਕਰ ਆਪਾਂ ਇਹ ਦੇਖੀਏ ਕਿ NSA ਸਾਰਿਆਂ ਦੇ ਉੱਤੇ ਮੈਨੂੰ ਲੱਗਦਾ ਕਿ ਇੱਕੋ ਤਾਰੀਖ ਨੂੰ ਲੱਗੀ ਸੀ।
ਨਹੀਂ, ਦੇਖੋ ਜੀ, ਅਰੈਸਟ ਵੱਖ-ਵੱਖ ਤਰੀਕਿਆਂ ਨੂੰ ਹੋਈ ਸੀ ਜੀ, ਤਰੀਕ ਅੱਡ-ਅੱਡ ਸੀਗੀਆਂ ਜੀ। ਪਹਿਲੀ 18 ਮਾਰਚ ਨੂੰ ਚਾਰ ਬੰਦੇ ਅਰੈਸਟ ਹੋਏ ਸੀ, ਭਾਈ ਗੁਰਮੀਤ ਸਿੰਘ ਬੁੱਕਣ ਵਾਲਾ, ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ, ਭਾਈ ਬਸੰਤ ਸਿੰਘ ਦੌਲਤਪੁਰਾ, ਭਾਈ ਦਲਜੀਤ ਸਿੰਘ ਕਲਸੀ। ਇਹਨਾਂ ਦੀ ਅਰੈਸਟ 18 ਮਾਰਚ ਨੂੰ ਹੋਈ ਸੀ। 19 ਮਾਰਚ ਨੂੰ ਜੋ ਚਾਚਾ ਹਰਜੀਤ ਸਿੰਘ ਜੀ ਨੇ, ਉਹਨਾਂ ਦੀ ਅਰੈਸਟ ਹੋਈ ਸੀ। 20 ਮਾਰਚ ਨੂੰ ਭਾਈ ਕੁਲਵੰਤ ਸਿੰਘ ਰਾਊਕੇ ਦੀ ਅਰੈਸਟ ਹੋਈ ਸੀ ਜੀ। ਉਦੋਂ ਹੀ ਗੁਰਿੰਦਰਪਾਲ ਸਿੰਘ ਔਜਲਾ ਦੀ ਅਰੈਸਟ ਹੋਈ ਸੀ ਜੀ। ਉਸ ਤੋਂ ਬਾਅਦ 25 ਮਾਰਚ ਨੂੰ ਭਾਈ ਵਰਿੰਦਰ ਸਿੰਘ ਫੌਜੀ, ਉਹਨਾਂ ਦੀ ਅਰੈਸਟ ਹੋਈ ਸੀ ਜੀ। ਤੇ ਇਹ ਤਾਂ ਮਾਰਚ ਮਹੀਨੇ 'ਚ ਅਰੈਸਟਾਂ ਹੋਈਆਂ ਸੀ। 10 ਅਪ੍ਰੈਲ ਨੂੰ ਭਾਈ ਪੱਪਲਪ੍ਰੀਤ ਸਿੰਘ ਦੀ ਅਰੈਸਟ ਹੋਈ ਸੀ ਜੀ ਤੇ 24 ਅਪ੍ਰੈਲ ਨੂੰ ਜੋ ਭਾਈ ਅੰਮ੍ਰਿਤ ਸਿੰਘ ਦੀ ਅਰੈਸਟ ਹੋਈ ਸੀ ਜੀ। ਹਾਂਜੀ।
ਤੇ ਫਿਰ ਇਸ ਹਿਸਾਬ ਦੇ ਨਾਲ ਤਾਂ ਇਹ ਦੇਖੀਏ ਕਿ ਕੁਝ ਕੁ ਸਮੇਂ ਦੇ ਬਾਅਦ ਇਹਨਾਂ ਦੇ ਉੱਤੋਂ ਵੀ NSA ਹਟਾਈ ਜਾ ਸਕਦੀ ਹੈ ਜਾਂ ਹਟ ਸਕਦੀ ਹੈ?
ਹਾਂਜੀ, ਹਟਾਈ ਜਾ ਸਕਦੀ ਹੈ ਜੀ ਤੇ ਮੈਨੂੰ ਲੱਗਦਾ ਹਟੂਗੀ ਵੀ ਤੇ ਸਾਰੇ ਜਿਹੜੇ ਦਸੋਂ ਦਸੋਂ ਸਿੰਘ ਨੇ ਛੇਤੀ ਪੰਜਾਬ ਦੀ ਧਰਤੀ ਤੇ ਆਉਣਗੇ ਜੀ।
ਬਿਲਕੁਲ, ਤੇ ਇਹਨਾਂ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਜਨਾਲਾ ਮਾਮਲੇ ਨੂੰ ਲੈ ਕੇ ਲਗਾਤਾਰ ਚਰਚਾ ਇਸ ਵੇਲੇ ਦੇ ਉੱਤੇ ਬਣੀ ਹੋਈ ਹੈ ਤੇ ਇਹ ਵੀ ਹੁਣ ਤੱਕ ਇੱਥੇ ਦੇਖਣ ਦੇ ਵਿੱਚ ਆਇਆ ਕਿ ਪੰਜਾਬ ਸਰਕਾਰ ਅਜਨਾਲਾ ਮਾਮਲੇ ਨੂੰ ਲੈ ਕੇ ਉਹਨਾਂ ਦੇ ਉੱਤੇ ਕਾਰਵਾਈ ਕਰ ਸਕਦੀ ਹੈ। ਕਿਸ ਤਰੀਕੇ ਦੀ ਕਾਰਵਾਈ ਹੋ ਸਕਦੀ ਹੈ ਜਾਂ ਕੋਈ ਨਵਾਂ ਪੈਂਤੜਾ ਇਸ ਵੇਲੇ ਦੇ ਉੱਤੇ ਖੇਡਿਆ ਜਾ ਰਿਹਾ ਹੈ, ਕੀ ਲੱਗਦਾ ਹੈ?
ਦੇਖੋ ਜੀ, ਉਹਨਾਂ ਦੇ ਅਗੇਂਸਟ ਚਲਾਨ ਪੇਸ਼ ਵੈਸੇ ਅਜਨਾਲਾ ਪੁਲਿਸ ਸਟੇਸ਼ਨ ਇਨਸੀਡੈਂਟ ਹੋ ਚੁੱਕਿਆ ਹੈ। ਭਾਈ ਅੰਮ੍ਰਿਤ ਸਿੰਘ ਤੇ ਉਹਨਾਂ ਦੇ 10 ਸਾਥੀਆਂ ਨੂੰ ਖਾਨਾ ਨੰਬਰ 2 'ਚ ਰੱਖਿਆ ਗਿਆ, ਕਾਲਮ ਨੰਬਰ 2 'ਚ, ਜਿਸ 'ਚ ਉਹਨਾਂ ਨੇ ਲਿਖਿਆ ਇਹਨਾਂ ਦੀ ਗ੍ਰਿਫਤਾਰੀ ਹਾਲੇ ਬਾਕੀ ਹੈ ਕਿਉਂਕਿ NSA ਅਧੀਨ ਡਿਟੇਨਡ ਨੇ। ਤਾਂ 125 ਗਵਾਹਾਂ ਦੀ ਲਿਸਟ ਦੇ ਵਿੱਚੋਂ 30 ਗਵਾਹ ਕੰਪਲੀਟ ਹੋ ਚੁੱਕੇ ਨੇ ਤੇ ਅੱਗੇ ਵੀ ਜਿਹੜਾ ਟ੍ਰਾਇਲ ਆ ਉਹ ਚੱਲ ਰਿਹਾ, ਤਾਂ ਮੈਨੂੰ ਲੱਗਦਾ ਵੀ ਸ਼ਾਇਦ ਉਸ ਕੇਸ ਦੇ ਵਿੱਚ ਅਰੈਸਟ ਪਾ ਸਕਦੇ ਨੇ ਜੀ।
ਜੀ, ਤੇ ਲੱਗਦਾ ਹੈ ਕਿ ਅੱਗੇ ਜਾਂ ਕੋਈ ਟੈਕਨੀਕਲੀ ਤੁਸੀਂ ਵਕੀਲ ਹੋ, ਇਹਦੇ ਉੱਤੇ ਚੰਗੀ ਤਰੀਕੇ ਨਾਲ ਦੱਸ ਸਕਦੇ ਹੋ ਕਿ ਅੱਗੇ ਇਹਨਾਂ ਤਿੰਨ ਜਿਨ੍ਹਾਂ ਦੇ ਉੱਤੇ NSA ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹਟ ਸਕਦੀ ਹੈ ਜਾਂ ਹਟਾਈ ਜਾ ਸਕਦੀ ਹੈ, ਵੀ ਇਹਦੇ ਉੱਤੇ ਕੋਈ ਵਾਧਾ ਨਹੀਂ ਹੋਵੇਗਾ?
ਹਾਂਜੀ, ਦੇਖੋ ਜੀ, ਉਹਨਾਂ ਨੂੰ NSA ਅਧੀਨ ਡਿਟੇਨਡ ਕਰਕੇ ਰੱਖਿਆ ਗਿਆ ਤੇ ਇਹਨਾਂ ਦੀ ਜ਼ਿਆਦਾਤਰ ਇਹ ਅੰਦਰ ਰਹਿਣ ਜੇਲ੍ਹ ਦੇ ਵਿੱਚ, ਤਾਂ ਹੀ NSA ਲਾਈ ਗਈ ਸੀ, ਤਾਂ ਹੀ ਜੋ ਇਹਨਾਂ ਦੇ ਉੱਪਰ ਆ ਸਾਰਾ ਕੁਝ ਹੋਇਆ ਜੀ, ਬਾਅਦ ਚੋਂ ਅਰੈਸਟ ਪਾਉਣੀ ਵਗੈਰਾ ਸਾਰਾ ਕੁਝ ਜੀ, ਇਹ ਤਾਂ ਹੀ ਹੋ ਰਿਹਾ ਜੀ।
ਤੇ ਹੁਣ ਤੱਕ ਦੇ ਵਿੱਚ ਜੋ ਇਹ ਸਾਹਮਣੇ ਆਇਆ, ਦੂਜੇ ਪਾਸੇ ਜੇਕਰ ਆਪਾਂ ਇੱਥੇ ਗੱਲ ਕਰ ਲਈਏ ਅੰਮ੍ਰਿਤ ਸਿੰਘ ਦੀ ਮੈਂਬਰਸ਼ਿਪ ਨੂੰ ਲੈ ਕੇ, ਉਹਦੇ ਉੱਤੇ ਵੀ ਲਗਾਤਾਰ ਇੱਥੇ ਚਰਚਾ ਬਣੀ ਹੋਈ ਹੈ। ਉਹਦੀ ਕੋਈ ਇਸ ਵੇਲੇ ਦੇ ਉੱਤੇ ਕੋਈ ਅਪਡੇਟ ਹੈਗੀ ਹੈ ਕਿ ਉਹ ਜੋ ਉਹਨਾਂ ਨੇ ਕੇਸ ਦਾਇਰ ਕੀਤਾ ਸੀ?
ਸੇਫ ਹੈ ਉਹਨਾਂ ਦੀ, ਉਸ ਨੂੰ ਕੁਝ ਨਹੀਂ ਹੁੰਦਾ, ਮੈਂਬਰਸ਼ਿਪ।
ਮੈਂਬਰਸ਼ਿਪ ਉਹਨਾਂ ਦੀ ਸੇਫ ਹੈ। ਤੇ ਪੰਜਾਬ ਜਲਦੀ ਆ ਸਕਦੇ ਨੇ ਇਹਨਾਂ ਸਾਥੀਆਂ ਦੇ ਵਾਂਗ?
ਛੇਤੀ ਜੀ, ਛੇਤੀ ਜੀ, 2-4 ਮਹੀਨਿਆਂ ਦੀ, 2-4 ਮਹੀਨੇ ਕੀ, 1.5 ਮਹੀਨੇ ਦੀ ਗੱਲ ਰਹਿ ਗਈ ਜੀ 24 ਅਪ੍ਰੈਲ ਤੋਂ ਬਾਅਦ ਜੀ।
ਤੇ ਅਜਨਾਲਾ ਮਾਮਲਾ ਕਿੰਨਾ ਕੁ ਸਟਰੋਂਗ ਕਰ ਸਕਦੀ ਹੈ ਪੰਜਾਬ ਸਰਕਾਰ, ਜੇਕਰ ਹੁਣ ਪੰਜਾਬ ਸ਼ਿਫਟ ਹੋ ਹੀ ਰਹੇ ਨੇ?
ਹਾਈ ਕੁਛ ਨਹੀਂ, ਜਦੋਂ ਭਾਈ ਅੰਮ੍ਰਿਤ ਸਿੰਘ ਨੇ ਕਿਸੇ ਨੂੰ ਡਾਂਗ ਤੱਕ ਨਹੀਂ ਮਾਰੀ ਜੀ, ਤਾਂ 307 ਕਿਵੇਂ ਬਣ ਜੂਗੀ ਜੀ? ਹਾਂਜੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਕਰਦੇ ਜੀ ਤੁਹਾਡਾ ਜੋ ਸਮਾਂ ਕੱਢਿਆ ਤੁਸੀਂ, ਤਮਾਮ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਐਡਵੋਕੇਟ ਇਮਾਨ ਸਿੰਘ ਖਾਰਾ, ਜਿਨ੍ਹਾਂ ਦੇ ਵੱਲੋਂ ਤਮਾਮ ਜਾਣਕਾਰੀ ਇੱਥੇ ਦਿੱਤੀ ਗਈ ਹੈ ਕਿ ਭਾਈ ਅੰਮ੍ਰਿਤ ਸਿੰਘ ਦੇ ਸਾਥੀਆਂ ਦੇ ਉੱਤੇ ਜੋ NSA ਲਗਾਈ ਗਈ ਸੀ ਉਸ ਨੂੰ ਖਤਮ ਕਰ ਦਿੱਤਾ ਗਿਆ ਹੈ। ਤੇ ਉਸ ਤੋਂ ਬਾਅਦ ਜਦੋਂ ਗੱਲ ਚੱਲਦੀ ਹੈ ਅੰਮ੍ਰਿਤ ਸਿੰਘ ਤੇ ਉਹਨਾਂ ਦੇ ਚਾਚਾ ਅਤੇ ਪਪਲਪ੍ਰੀਤ ਸਿੰਘ ਦੀ, ਤਾਂ ਇਹਨਾਂ ਦੇ ਬਾਰੇ ਉਹਨਾਂ ਨੂੰ ਦੱਸਿਆ ਗਿਆ ਕਿ ਇਹਨਾਂ ਦਾ ਜੋ NSA ਦਾ ਟਾਈਮ ਪੀਰੀਅਡ ਸੀ ਉਹ ਤਮਾਮ ਬਾਕੀ ਸਾਥੀਆਂ ਦਾ ਖਤਮ ਹੋ ਚੁੱਕਿਆ ਸੀ, ਉਸ ਦੇ ਅਧੀਨ ਹੀ ਇਹਨਾਂ ਨੂੰ ਪੰਜਾਬ ਸ਼ਿਫਟ ਕੀਤਾ ਜਾ ਰਿਹਾ ਹੈ ਤੇ ਕੁਝ ਹੀ ਸਮੇਂ ਤੱਕ ਜਾਂ ਇਹ ਕਹਿ ਲਓ ਕਿ ਕੁਝ ਦਿਨਾਂ ਤੱਕ ਇਹਨਾਂ ਭਾਈ ਅੰਮ੍ਰਿਤਪਾਲ ਸਿੰਘ, ਪਪਨਪ੍ਰੀਤ ਸਿੰਘ ਤੇ ਉਹਨਾਂ ਦੇ ਚਾਚਾ ਜੀ ਦੀ ਜਿਹੜੀ NSA ਹੈ, ਉਹ ਵੀ ਖਤਮ ਹੋ ਸਕਦੀ ਹੈ ਤੇ ਉਹਨਾਂ ਨੂੰ ਵੀ ਪੰਜਾਬ ਜਿਹੜਾ ਸ਼ਿਫਟ ਕੀਤਾ ਜਾ ਸਕਦਾ ਹੈ। ਤੇ ਦੂਜੇ ਪਾਸੇ ਮੈਂਬਰਸ਼ਿਪ ਨੂੰ ਲੈ ਕੇ ਉਹਨਾਂ ਦੇ ਵੱਲੋਂ ਇਹ ਦੱਸਿਆ ਗਿਆ ਹੈ ਕਿ ਉਹਨਾਂ ਦੀ ਮੈਂਬਰ ਪਾਰਲੀਮੈਂਟ ਦੀ ਮੈਂਬਰਸ਼ਿਪ ਨੂੰ ਇਸ ਵੇਲੇ ਦੇ ਉੱਤੇ ਕੋਈ ਖਤਰਾ ਨਹੀਂ ਹੈ, ਉਹ ਬਿਲਕੁਲ ਸੇਫ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।